ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਸੱਚੀਆਂ ਸਰਕਾਰਾਂ ਦੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਆਪਣਾ ਲੋਕ ਗਾਇਕ ਤੇ ਗੀਤਕਾਰ Bittu Khannewala। ਇੱਕ ਬਹੁਤ ਵੱਡੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸੱਚੀ ਸਰਕਾਰ ਖਵਾਜਾ ਪੀਰ ਨੀਲੋਂ ਪੁਲ, ਜਿੱਥੇ ਹਰ ਸਾਲ ਬਹੁਤ ਵੱਡਾ ਮਹਾਕੁੰਭ, ਬਹੁਤ ਵੱਡਾ ਮੇਲਾ ਮਨਾਇਆ ਜਾਂਦਾ ਹੈ ਸਾਲਾਨਾ। ਸੋ ਇਸ ਵਾਰੀ ਵੀ 25ਵਾਂ ਸਲਾਨਾ ਵਿਸਾਖੀ ਮੇਲਾ ਮਨਾਇਆ ਜਾ ਰਿਹਾ। ਸੋ ਲੁਧਿਆਣੇ ਤੋਂ ਜਦੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਤੇ ਨੀਲੋਂ ਪੁਲ ਦੇ ਉੱਤੇ ਦਰਬਾਰ ਹੈ। ਜੇ ਆਪਾਂ ਲੁਧਿਆਣਾ ਤੋਂ ਦੱਖਣੀ ਬਾਈਪਾਸ ਤੋਂ ਸਿੱਧੇ ਰੋਪੜ ਨੂੰ ਨਿਕਲਦੇ ਹਾਂ, ਤਾਂ ਵੀ ਉਸ ਚੌਕ ਦੇ ਉੱਤੇ ਦਰਬਾਰ ਪੈਂਦਾ। ਨੀਲੋਂ ਪੁਲ ਦੇ ਉੱਤੇ ਖਵਾਜਾ ਪੀਰ ਸੱਚੀ ਸਰਕਾਰ ਦਾ ਦਰਬਾਰ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਮੇਲੇ ਤੇ ਹੁੰਮ ਹੁਮਾ ਕੇ ਪਹੁੰਚੋ, ਜਿੱਥੇ ਬਹੁਤ ਵੱਡੇ ਕਲਾਕਾਰ ਪਹੁੰਚ ਰਹੇ ਹੈ। ਕਰਮਜੀਤ ਅਨਮੋਲ ਉਚੇਚੇ ਤੌਰ ਤੇ ਫਿਲਮੀ ਕਲਾਕਾਰ ਨੇ ਪਹੁੰਚ ਰਹੇ ਹੈ। ਉੱਥੇ ਮੈਂ ਖਾਸ ਕਰਕੇ ਪਹਿਲੀ ਵਾਰੀ ਇਸ ਮੇਲੇ ਦੇ ਵਿੱਚ ਹਾਜ਼ਰੀ ਲਵਾਉਣ ਜਾ ਰਿਹਾ, ਕਿਉਂਕਿ ਇੱਥੋਂ ਦੇ ਮਾਣਯੋਗ ਮੁੱਖ ਸੇਵਾਦਾਰ ਬਾਬਾ ਮਨਜੋਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਮਨਾਇਆ ਜਾ ਰਿਹਾ ਹੈ। ਤੋ ਸਾਰੀਆਂ ਸੰਗਤਾਂ ਨੂੰ ਬਾਬਾ ਖਵਾਜਾ ਪੀਰ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਖਵਾਜਾ ਪੀਰ ਦੀਆਂ ਖੁਸ਼ੀਆਂ ਲੈਣ ਵਾਸਤੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਸੁਨੇਹਾ ਸਾਰੀਆਂ ਸੰਗਤਾਂ 'ਚ ਪਹੁੰਚ ਸਕੇ। ਸੋ ਇਸ ਪ੍ਰੋਗਰਾਮ ਨੂੰ ਲਾਈਵ ਮਹਾ ਪੰਜਾਬ ਦੇ ਉੱਤੇ ਦਿਖਾਇਆ ਜਾਊਗਾ। ਸੋ ਬਾਬਾ ਜੀ ਸਤਿਕਾਰਯੋਗ ਬਾਬਾ ਮਨਜੋਤ ਸਿੰਘ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ। ਮੈਂ ਫੇਰ ਕਹਿ ਰਿਹਾ ਕਿ ਤੁਹਾਡਾ ਆਪਣਾ ਬਣਾਇਆ ਹੋਇਆ ਕਲਾਕਾਰ Bittu Khannewala ਪਹਿਲੀ ਵਾਰੀ ਇਸ ਮੇਲੇ 'ਚ ਆ ਰਿਹਾ। ਹੁੰਮ ਹੁਮਾ ਕੇ ਪਹੁੰਚਿਓ, ਆਪਾਂ ਲਾਵਾਂਗੇ ਸੂਫੀ ਤੇ ਸੱਭਿਆਚਾਰਕ ਰੌਣਕਾਂ। ਧੰਨਵਾਦ।
ਠੀਕ ਹੈ ਜੀ।